ਇਹ ਨਾ ਭਗਵੰਤ ਮੰਨਦੇ ਤੇ ਬੇੜਾ ਕਰਕੇ ਆਇਆ ਇਹਦਾ ਇਹ ਦੂਦਰ ਜਾ ਕੇ ਤੇ ਦੂਜੀਆਂ ਸਟੇਟਾਂ ਦੇ ਵਿੱਚ ਕੰਮ ਕਰਨ ਰਿਹਾ ਉਹਨੂੰ ਨਹੀਂ ਦੇਖਦਾ ਕਿ ਪੰਜਾਬ ਦਾ ਕੀ ਹਾਲ ਹੋਣ ਡਿਆ ਉਹਨੂੰ ਆਪਣੀ ਸਟੇਟ ਵੇਖਣੀ ਚਾਹੀਦੀ ਹੈ ਦੂਜੀਆਂ ਸਟੇਟਾਂ 'ਚ ਜਾ ਕੇ ਜਾਣਿਆਂ ਨੂੰ ਉੱਥੇ ਫਿਜੜੀ ਖਵਾਲਣ ਡਿਆ ਆ ਉਸ ਨੂੰ ਕੱਲਾ ਇਹਦੇ ਮੈਂ ਹੈਲੀਕਾਪਟਰ ਭੇਜਦਾ ਹੈਲੀਕਾਪਟਰ ਭੇਜਦਾ ਉਹ ਠੀਕ ਆ ਵੇਖ ਗਿਆ ਹੋਣਾ ਉੱਡ ਪੜ ਕੇ ਕੋਈ ਹੋਰ ਹੈਲੀਕਾਪਟਰ ਨੇ ਕਿਹੜਾ ਇੱਥੇ ਆ ਸਾਡੇ ਪਿੰਡ ਦੇ ਜੀ ਕੋਠਿਆਂ ਤੇ ਬੈਠੇ ਉਹਨਾਂ ਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਪ੍ਰਦਰਸ਼ਨ ਪਾਣੀ ਭੇਜਿਆ ਪ੍ਰਦਰਸ਼ਨ ਪਾਣੀ ਆ ਵਿਚਾਰੇ ਪਿੰਡਾਂ 'ਚੋਂ ਜਿਹੜੀਆਂ ਸੰਸਥਾਵਾਂ ਨੇ ਉਹ ਆਈਆਂ ਨੇ ਸਰਕਾਰ ਤੁਹਾਡੇ ਸਾਹਮਣੇ ਆ ਵੇਖ ਲਓ ਜੇ ਹੈ ਕੋਈ ਤੇ ਅੱਜ ਆ ਵੱਤ ਵੱਤ ਕੋਈ ਐਨਡੀਆਰਐਫ ਦੇ ਆ ਉਹ ਪਰੇ ਪਿੱਛੇ ਬੈਠੇ ਬਸਾਂ ਲਾ ਕੇ ਵੀਡੀਓ ਆਪਣਾ ਨਿਊਜ਼ ਜਿਹੜੀ ਖਬਰਾਂ ਦੇ ਵਿੱਚ ਕੁਲਦੀਪ ਸਿੰਘ ਧਾਲੀ ਦਾ ਉਹ ਤੇ ਉਹ ਮੰਤਰੀ ਕਹਿੰਦੇ ਆਈ ਭੋਲੇ ਵਾਲੇ ਚੈੱਕ ਕਰ ਰਹੇ ਮੰਤਰੀ ਮੰਤਰੀ ਤੇ ਚਲੋ ਮੰਤਰੀ ਦੀ ਇਹ ਹੈਗੀ ਆ ਵੀ ਆਉਂਦਾ ਰਿਹਾ ਵਾ ਵੀਡੀਓ ਪਾਉਂਦਾ ਰਿਹਾ ਆ ਗਿਆ ਚੱਲ ਗਿਆ ਮੰਤਰੀ ਨੇ ਕੀ ਕਰ ਦਿੱਤਾ ਹੁਣ ਵੇਖ ਲਓ ਜੇ ਹੈ ਮੰਤਰੀ ਇੱਥੇ ਤੇ ਕੀ ਤੇ ਨਹੀਂ ਆਇਆ ਬੈਠਾ ਹਾਂ मंत्री ਦਾ ਹੀ ਠੀਕ ਆ ਚਲੋ ਆਇਆ ਹੀਗਾ ਬਹੁਤ ਵਧੀਆ ਆਉਂਦਾ ਰਿਹਾ ਜਾਂਦਾ ਰਿਹਾ ਅੱਗੇ ਵੀ ਵੇਖਣ ਪਰ ਜਦੋਂ ਆ ਸਾਡੇ ਨਾਲ ਭਾਣਾ ਵਰਤ ਗਿਆ ਹੁਣ ਫਰਜ਼ ਹੀਗਾ ਕਿ ਸਭ ਕੁਝ ਲਿਆ ਕੇ ਸੋਟਦਾ ਸਾਡੇ ਕੋਲ ਹਾਂਜੀ ਹਾਂ ਨੁਕਸਾਨ ਹੋਇਆ ਨੁਕਸਾਨ ਹੁਣ ਤਕਰੀਬਨ ਹੀ ਲੋਸ ਹੀ ਆ ਪਿੰਡ ਦਾ ਪਿੰਡ ਦੇ ਮਤਲਬ ਕਿ ਇਹ ਹਿਸਾਬ ਲਾ ਲੈ ਭੀ ਘਟੋ ਘਾਟ ਦੇ 20 ਸਾਲ ਹੁਣ ਪਿੰਡ ਕੋ ਨੂੰ ਹੋਸ਼ ਨਹੀਂ ਆਉਣੀ ਅਜੇ 20 ਸਾਲ ਨਹੀਂ ਪਿੰਡ ਉੱਠ ਸਕਦਾ ਜਿੰਨਾ ਕਿ ਨੁਕਸਾਨ ਹੋ ਚੁੱਕਾ ਆ ਉਹ ਵੀ ਅਜੇ ਜੇ ਬੰਦ ਹੋ ਜੇਆ ਕੰਮ ਤੇ ਫੇਰਿਆ ਜੇ ਨਾ ਬੰਦ ਹੋਇਆ ਕਿਤੇ 4 ਦਿਨ ਹੋਰ ਕੱਢ ਗਿਆ ਤੇ ਮੈਨੂੰ ਮਾਇਦ ਨਹੀਂ ਕਿ ਕਿ ਗਾੜੀ ਕੋਈ ਫਸਲ ਕਿਤੇ ਅਗਲੀ ਫਸਲ ਕਣਕ ਦਾ ਤਾਂ ਮਤਲਬ ਹੀ ਨਹੀਂ ਵੀ ਜੇ ਕਣਕ ਬੀਜੀ ਜਾਏ ਤੇ ਕੱਲ੍ਹ ਨਾਲ ਕੋਈ ਨਹੀਂ ਨਹੀਂ ਰਫਤਾਰ ਉਹ ਹੀ ਦੇ ਮੇਰੇ ਹਿਸਾਬ ਨਾਲ ਉਹਦੇ ਵਾਧ ਨਹੀਂ ਲਈ ਆ ਜੇ ਪਾਣੀ ਪਿੱਛੋਂ ਆਖਣ ਡਿਆ ਹੋਰ ਆਉਣ ਡਿਆ ਤੇ ਕੀ ਕਰ ਲੈਣਾ ਹੈ ਨਾਨਕ ਸਿੰਘ ਜੀ ਨਾਨਕ ਸਿੰਘ ਜੀ ਅੱਜ ਵੀ ਆਈ ਡਰਾਉਣੀਆ ਤਸਵੀਰਾਂ ਹੀ ਦੇਖਦੇ ਆ ਸਾਰਾ ਕੁਝ ਉਲਟਾ ਪੁਲਟਾ ਸਭ ਬਹਾ ਹੋ ਗਿਆ ਕਿੰਨੇ ਕਿ ਚੇਤੇ ਸਾਰਾ ਕੁਝ ਪਾਣਾ ਵਾਪਰ ਗਿਆ ਇਹ 10 ਮਿੰਟ ਦੇ ਵਿੱਚ ਵਿੱਚ ਸਾਡੇ ਵੇਦੇ ਵੇਦੇ ਗੁਰਦਰਾ ਸਾਹਿਬ ਕੋਲ ਗਿਆ ਗੁਰਦਰਾ ਸਾਹਿਬ ਨੂੰ ਡਿਊਟੀ ਕਰਦਾ ਵਾਂ ਗੁਰਦਰਾ ਸਾਹਿਬ ਤੋਂ ਮਤਲਬ ਘਰਦੇ ਆਣੇ ਫੋਨ ਕੀਤਾ ਵੀ ਬੰਨ ਟੁੱਟ ਗਿਆ ਵਾ ਸਿਰਫ 2-3 ਮਿੰਟ ਵਿੱਚ ਆਉਂਦੇ ਆਉਂਦੇ ਆ ਪਾਣੀ ਬਹੁਤ ਜ਼ਿਆਦਾ ਮੈਂ ਬੱਚੇ ਆਪਣੇ ਬੜੀ ਮੁਸ਼ਕਲ ਵਿੱਚੋਂ ਕੱਢ ਕੇ ਖੜੇ ਆ ਤੁਰ ਕੇ ਤੇ ਜਦੋਂ ਮੈਂ ਘਰੋਂ ਵਾਪਸ ਆਇਆ ਤੇ ਮੇਰੇ ਤੋਂ ਇਹ ਲੱਗਣ ਗਿਆ ਦੂਸਰੇ ਰਾਹ ਤੇ ਥਾਂ ਦੀ ਆਣ ਕੇ ਮੈਂ ਬੱਚੇ ਬੜੀ ਮੁਸ਼ਕਲ ਕੱਢ ਕੇ ਤੇ ਫਿਰ ਖੜੇ ਆ ਤੇ ਸਾਰੇ ਜਿੰਨੀ ਵੀ ਜਨਤਾ ਪਿੰਡ ਦੀ ਸਾਰੇ ਬਹੁਤ ਔਖੇ ਸਾਰਿਆਂ ਨੇ ਆਪਣੇ ਬੱਚੇ ਪਰਿਵਾਰ ਕੱਢ ਕੇ ਖੜਿਆ ਵਾ ਬਾਕੀ ਡੰਗਰਮਾਲ ਬਾਕੀ ਹੋਰ ਕਿਤੋਂ ਘਰ ਦੇ ਵਿੱਚ ਕੋਈ ਸਮਾਨ ਜਿਹੜਾ ਉਹ ਨਹੀਂ ਕੱਢ ਸਕੇ ਸਾਰਾ ਸਮਾਨ ਘਰਾਂ ਦੇ ਵਿੱਚ ਹੀ ਇਤਰਾਹੇ ਖਰਾਬ ਹੋ ਗਿਆ ਘਰਾਂ ਦੇ ਵਿੱਚ ਪਾਣੀ ਚੜ ਗਿਆ ਤੇ ਕਰਕੇ ਸਾਰਿਆਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਨਹੀਂ ਪ੍ਰਸ਼ਾਸਨ ਪ੍ਰਸ਼ਾਸਨ ਵੱਲੋਂ ਤੇ ਨਹੀਂ ਦੂਜੀਆਂ ਸੰਸਥਾਵਾਂ ਜਿਹੜੀਆਂ ਨੇ ਉਹ ਜ਼ਰੂਰ ਪਹੁੰਚੇ ਨੇ ਇੱਥੇ ਰਾਸ਼ਨ ਪਾਣੀ ਲੈ ਕੇ ਆਉਂਦੇ ਨੇ ਬਾਕੀ ਹੋਰ ਕੋਈ ਸਰਕਾਰ ਵੱਲੋਂ ਤੇ ਨਹੀਂ ਲੱਗਦੇ ਹਾਂਜੀ ਮੈਂ ਕਰਦਾ ਕਿਉਂਕਿ ਜਦ ਇਹ ਉਪਰੋਕੀ ਸਰਕਾਰਾਂ ਕੋਲ ਜਾ ਕੇ ਤੇ ਸੰਸਥਾਵਾਂ ਕੋਲ ਨੇ ਸਰਕਾਰਾਂ ਬਾਰੇ ਅਸੀਂ ਹੁਣ ਕੀ ਬੋਲਣਾ ਤੁਹਾਨੂੰ ਦਿਸ ਨਹੀਂ ਰਿਹਾ ਤੁਹਾਨੂੰ ਪਤਾ ਹੀ ਸਾਰਾ ਕੁਝ ਹਾਂਜੀ ਇਹਦੇ ਬਾਰੇ ਕੋਈ ਬੋਲ ਹੀ ਸਕਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੇਰਾ ਨਾਮ ਸੁਖਜਿੰਦਰ ਸਿੰਘ ਮੈਂ ਪਿੰਡ ਕੋਨੇਵਾਲ ਦਾ ਬਸਨੀਕ ਹਾਂ ਜੇ ਕੱਲ ਜਿਹੜਾ ਹਾਲ ਇੱਥੇ ਹੋਇਆ ਨਾ ਇਹਦੇ ਅੱਜ ਤੱਕ ਕਰੀ ਕਿਤੇ ਹੋਇਆ ਹੀ ਨਹੀਂ ਪਰ ਸਾਰੀ ਰਾਤ ਸਾਰਾ ਪਿੰਡ ਜਿਹੜਾ ਸਾਡਾ ਤੁਸੀ ਤੇ ਰਹਾ ਵਾ ਇਹੋ ਹੀ ਇਸੇ ਚੱਕਰ ਚ ਕਿਤੇ ਕੋਈ ਨੁਕਸਾਨ ਨਾ ਪਿੰਡ ਦਾ ਹੋ ਜੇ ਤੇ ਜਿਹੜੀ ਸਾਈਡ ਕੱਚੀ ਸੀਗੀ ਉਹ ਸਾਈਡ ਦੇ ਉੱਤੇ ਜਿਆਦਾ ਹੀ ਰਾਖੀ ਰਕੀ ਮਸ਼ੀਨਾਂ ਵੀ ਪ੍ਰਸ਼ਾਸਨ ਨੇ ਆਨੂੰ ਦੋ ਦਿੱਤੀਆਂ ਇੱਕ ਅਹੀ ਪ੍ਰਾਈਵੇਟ ਮਸ਼ੀਨ ਲਾ ਕੇ ਤੇ ਮਿੱਟੀ ਪਾਉਂਦੇ ਰਹੇ ਸਾਰੀ ਰਾਤ ਜੀ ਸੀ ਪੀ ਤਿੰਨ ਮਸ਼ੀਨਾਂ ਲਾਈਆਂ ਸੀ ਤੇ ਮੁੜ ਕੇ ਜਦੋਂ ਦਿਨ ਚੜਿਆ ਤੇ ਇਧਰੋਂ ਦੋ ਮਸ਼ੀਨਾਂ ਭੱਜ ਗਈਆਂ ਮਾਧਿਆਨੇ ਨਹੀਂ ਜੀ ਨਹੀਂ ਨਹੀਂ ਇਹ ਜੋ ਵਧਣਾ ਸ਼ੁਰੂ ਹੋਇਆ ਮਤਲਬ 1 ਸਕਿੰਟ ਦੇ ਵਿੱਚ ਮੇਰੇ ਹਿਸਾਬ ਨਾਲ ਇਹ 3-4 ਇੰਚ ਪਾਣੀ ਵਧਦਾ ਸੀ 1 ਘੰਟੇ ਦੇ ਵਿੱਚ ਫੁੱਟਾਂ ਨਾਲ ਵਧਿਆ ਪਾਣੀ ਅੱਗੇ ਹੁੰਦਾ ਸੀ ਕਿ 1 ਫੁੱਟ ਕਈਆਂ ਘੰਟਿਆਂ 'ਚ ਵਧਦਾ ਸੀ ਪਰ ਇਹ ਫੁੱਟ ਜਿਹੜੇ ਹਨ ਇਹ ਸਕਿੰਟਾਂ 'ਚ ਵਧੇ ਆ ਇਹੋ ਜਿਹੇ ਹਿਸਾਬ ਨਾਲ ਪਾਣੀ ਵਧਿਆ ਜਦੋਂ ਮਸ਼ੀਨਾਂ ਇੱਥੇ ਆਈਆਂ ਤੇ ਉਧਰੋਂ ਕੰਮ ਛੁਡ ਬੰਦ ਹੋ ਗਿਆ ਇੱਕੋ ਮਸ਼ੀਨ ਸਾਡੇ ਕੋਲ ਰਹਿ ਗਈ ਹੁੰਦੀ ਤੇ ਮੈਂ ਮੋੜਿਆ ਨੂੰ ਫੋਨ ਕੀਤਾ ਕਿ ਮਸ਼ੀਨਾ ਕਿੱਥੇ ਗਈਆਂ ਕਹਿੰਦੇ ਕਿ ਮਸ਼ੀਨਾ ਇੱਧਰ ਆ ਗਿਆ ਇਧਰੋਂ ਪਾਣੀ ਜਿਹੜਾ ਵਾ ਤੁਸੀਂ ਤੋਂ ਨਿਕਲ ਗਿਆ ਵਾ ਤੇ ਤੂੰ ਵੀ ਆ ਜਾ ਉਧਰੋਂ ਫਿਰ ਉਥੋਂ ਭੱਜੇ ਆ ਪਰ ਬੰਨਣ ਦਾ ਮੌਕਾ ਹੀ ਨਹੀਂ ਇਹਨੇ ਦਿੱਤਾ ਪਾਣੀ ਦਾ ਪ੍ਰੈਸ਼ਰ ਇੰਨਾ ਹੈਗਾ ਬਸ ਫਿਰ ਤੇ ਆਪਣੇ ਘਰਾਂ ਚੋਂ ਜੀ ਕੱਢਣੇ ਮੌਕੇ ਹੋ ਗਏ ਜਿਹੜੇ ਨਿਕਲ ਕੇ ਨਿਕਲ ਗਏ ਪਾਣੀ ਜਿਹੜਾ ਫਿਰ ਚੈਟਰ ਹੋ ਗਿਆ ਤੁਸੀਂ ਟੁੱਟਣ ਤੋਂ ਬਾਅਦ 5-7 ਮਿੰਟਾਂ ਚ 5-6 ਦਾ ਹੱਦ 10 10 ਮਿੰਟ ਲੱਗੇ ਨੇ ਤੇ ਪਾਣੀ ਜਿਹੜਾ ਵਾ ਉਹ ਆਹ ਸਾਈਡ ਨਿਕਲ ਗਈ ਆ ਤੇ ਮੈਂ ਪੁੱਛਿਆ ਨਹੀਂ ਨੇ ਜਾਨੀ ਨੁਕਸਾਨ ਤੋਂ ਤੇ ਬਚਾਈ ਰਿਹਾ ਕਿਉਂਕਿ ਸਾਰਿਆਂ ਦਾ ਧਿਆਨ ਹੀ ਇਸ ਕੰਮ ਦੇ ਵਿੱਚ ਖਾੜੀ ਪਿੰਡ ਦੀ ਕੋਈ ਵੀ ਜਿਹੜੀ ਜਨਰੇਸ਼ਨ ਆ ਨਾ ਕੋਈ ਮੁੰਡਾ ਰਾਤ ਸੁੱਤਾ ਨਹੀਂਗਾ ਸਾਰੇ ਤੁਰੇ ਫਿਰਦੇ ਰਿਹਾ ਬਾਰ-ਬਾਰ ਅਸੀਂ ਗੁਰਦੁਆਰਾ ਸਾਹਿਬ ਲੋਸਮੈਂਟ ਕਰਾਉਂਦੇ ਰਿਹਾ ਚਰਚੇ ਤੇ ਲੋਸਮੈਂਟ ਕਰਾਉਂਦੇ ਰਿਹਾ ਸਾਰੇ ਜਿਹੜੇ ਆ ਘਰਾਂ ਚੋਂ ਬਾਹਰ ਨਿਕਲੋ ਸੌਂਓ ਕੋਈ ਨਾ ਇਸ ਚੀਜ਼ ਤੋਂ ਤੇ ਸਾਡਾ ਬਚਾਰਿਆ ਪਰ ਜਿਹੜਾ ਬਾਕੀ ਨੁਕਸਾਨ ਆ ਬਹੁਤ ਜ਼ਿਆਦਾ ਹੋਇਆ ਆ ਸਾਡਾ ਵੱਡਾ ਵੀਰ ਇਹਨਾਂ ਦਾ ਸਭ ਤੋਂ ਜ਼ਿਆਦਾ ਨੁਕਸਾਨ ਹੋਇਆ ਵਾ ਇਹ ਤਾਂ ਹਾਂ ਨੂੰ ਇਸ ਚੀਜ਼ ਦੀ ਤੇ ਉਮੀਦ ਹੀ ਨਹੀਂ ਸੀ ਕਿ ਤੇ ਸਾਡੇ ਨਾਲ ਆ ਵੀ ਕੰਮ ਹੋਣਾ ਵਾ ਅੱਛਾ ਇਹ ਇਹਨਾਂ ਦੀ ਕੋਈ ਹਾਂਜੀ ਇਹ ਸਾਡੇ ਆ ਵੱਡੇ ਵੀਰ ਜੀ ਨੇ ਇਹ ਜਿਨਾ ਕਰ ਪਹਿਲਾਂ ਛੋਟਾ ਪਾੜ ਤਾਂ ਨਹੀਂ ਇੱਕਦਮ ਹੀ ਪੱਟਾ ਪਾੜ ਨਹੀਂ ਨਹੀਂ ਜੀ ਪਹਿਲਾਂ ਛੋਟਾ ਹੀ ਪਾੜ ਪਿਆ ਹੌਲੀ ਹੌਲੀ ਮੁੜ ਕੇ ਜਦੋਂ ਪਾਣੀ ਨਿਕਲਣਾ ਸ਼ੁਰੂ ਹੋਇਆ ਤੇ ਫਿਰ ਵੱਡਾ ਪਾੜ ਹੋ ਗਿਆ ਇਹ ਬਾਦੇ ਇਹ ਨਹੀਂ ਅਗੇ ਨਹੀਂ ਮਾਰਦੀ ਪਈ ਆ ਹਾਂਜੀ 88 ਤੋਂ ਬਾਅਦ ਇਹ ਇਹ ਮਾਰ ਜਿਆਦਾ ਪਿੰਡ ਨੂੰ ਗਈ ਆ ਉਹ ਤਾਂ ਪਾਣੀ ਤਾਂ ਬੜੀਆਂ ਆਇਆ 95 'ਚ ਵੀ ਪਾਣੀ ਆਇਆ ਸੀ ਉਦੋਂ ਵੀ ਪਾਣੀ ਬਰਾਬਰ ਤੋਂ ਸਿੱਧੇ ਲੱਗਾ ਸੀਗਾ ਪਰ ਜਿਹੜਾ ਪਿੰਡ ਦਾ ਨੁਕਸਾਨ ਆ 88 ਤੋਂ ਬਾਅਦ ਹੋਣੀ ਹੋਇਆ ਵਾ ਪ੍ਰਸ਼ਾਸਨ ਵੱਲੋਂ ਕੋਈ ਸੁਚਾਰਾ ਹੈ ਪ੍ਰਸ਼ਾਸਨ ਕੋਣ ਕਰਦਾ ਆ ਪ੍ਰਸ਼ਾਸਨ ਦਾ ਤਾਂ ਮਤਲਬ ਇਹ ਕਿਹੜਾ ਪਿੰਡ ਆਪਣਾ ਪਿੰਡ ਕੋਨੇ ਵਾਲਾ ਜੀ ਤੁਸੀਂ ਆ ਬਿਲਕੁਲ ਹੀ ਦਰਿਆ ਦੇ ਉਹ ਜੋ ਤਸਵੀਰੇ ਨਾਲ ਹੀ ਤੁਹਾਡੀ ਕੋਠੀ ਜਿਹੜੀ ਉਹ ਥੱਲੇ ਡੇਗੀ ਉਹ ਥੇ ਉਹਦੀ ਤਸਵੀਰ ਕਿਸ ਤਰ੍ਹਾਂ ਕਿੰਨਾ ਕੁ ਟਾਈਮ ਲੱਗਾ ਪਾਣੀ ਟਾਈਮ ਜਿੱਦੇ ਲੱਗਾ ਜੀ 10 ਮਿੰਟ ਨਹੀਂ ਲੱਗੇ ਜੀ ਪਾਣੀ ਨੂੰ ਰਾਤ ਅਸੀਂ ਘੁੰਮਦੇ ਰਿਹਾ ਬੰਦੇ ਅਸੀਂ ਕਮੇਟੀ ਜਿਹੜੀ ਸਾਰੀ ਅਸੀਂ ਹਾਲ ਦੋਲੇ ਦਾਦਾ ਬੰਦੇ ਤੁਸੀਂ ਆ ਤੇ ਕੀਤੇ ਆ ਸਾਰੇ ਕੰਮ ਕਰਕੇ ਤੇ ਅਸੀਂ ਇਹਦੇ ਕੀਤੇ ਤਾਂ ਬਨੇਰਸਰ ਪਾਣੀ ਜਿਹੜਾ ਮੜਾ ਜੀ ਰੋਡ ਪੈ ਗਈ ਤੇ ਵਗ ਗਿਆ ਕਿਨੇ ਵਜੇ ਪਾਣੀ ਆਇਆ ਇਹ ਆ ਗਿਆ 6:00 4:00 ਵਜੇ ਪਾਣੀ ਕਿਹੜਾ ਆ ਗਿਆ 6:00 ਵਜੇ ਜੀ ਸਮਾਨ ਕੱਢਣ ਦਾ ਮੌਕਾ ਨਹੀਂ। ਸਮਾਨ ਦਾ ਕੋਈ ਮੌਕਾ ਨਹੀਂ ਮਿਲਿਆ। ਸਾਡੇ ਮਾਲ ਡੰਗ ਮਹਾਂਗਾ ਨਿਕਲਿਆ। ਇੱਕ ਡੀੜਾ ਕਪੜਾ ਇਹ ਸਾਡਾ ਤਾਂ 100 ਰੁਪਇਆ ਕਰੋੜ ਦੀ ਕੋਠੀ ਵਿੱਚ ਸਤੀ। 100 ਰੁਪਇਆ ਲਾਤਾ ਮੈਂ ਤੇ ਤੇ ਕਿਹੜਾ ਹੁਣ ਮੈਂ ਇੱਕ ਸਮਾਨ ਨਹੀਂ ਮੇਰੇ ਕੋਲ ਨਿਕਲਿਆ। ਟਾਕੀ ਨਹੀਂ ਨਿਕਲਿਆ। ਉਹ ਕਮੀਜ਼ ਕਿਹੜੇ ਮੈਂ ਪਾਈਗਾ। ਆਹ ਟਾਈਮ ਤੇ ਸਾਡੇ ਕਾਗਜ਼ ਹਾਂਜੀ ਇਹੋ ਹੀ ਆ। ਕਾਗਜ਼ ਤੇ ਪੱਤਰ ਨਹੀਂ ਮੇਰਾ ਨਿਕਲਿਆ। ਮੈਂ ਕੱਲ ਫੌਜ ਨੂੰ ਮੈਂ ਪਿੱਟ ਕੇ ਮਰ ਗਿਆ। ਮੈਂ ਮੇਰਾ ਸੋਲਰ ਜਨਮ ਮੇਰਾ ਸੋਲਰ ਹੀ ਬੰਦੇ ਹੋ। ਕੋਈ ਨਹੀਂ ਆਖੀ ਲੱਗੇ। ਮંત્રી ਸਾਹਿਬ ਨੂੰ ਆਂਦੇ ਹੀ ਵੈਸੇ ਹੀ ਫਲਾਣੇ ਹਸਮਾਦੀ ਬੈਠੇ ਆ ਸਾਨੂੰ ਅੱਧੀ ਰਾਤ ਨੂੰ ਵਾਜੇ ਮਾਰੂ ਵੈਸੇ ਮੰਤਰੀ ਮੰਤਰੀ ਧਾਰੀਆਲ ਦੇ ਅੱਛਾ ਧਾਰੀਆਲ ਨੂੰ ਆਂਦੇ ਹੀ ਸਾਨੂੰ ਇਹ ਯਾਦ ਕਰਦਾਂਗੇ ਫਲਾਣ ਕਰਦਾ ਸਾਡਾ ਧਾਰੀਆਲ ਉਹ ਟਾਈਮ ਦੇ ਸਾਡੇ ਲਾਗੇ ਵੀ ਨਹੀਂ ਲੱਗੇ ਮੈਂ ਹੀ ਮੈਂਬਰ ਪੰਜਾਬ ਦੇ ਸਾਹਿਬ ਕੋ ਇਹਨਾਂ ਦੇ ਨਾਲ ਆ ਧਾਰੀਆਲ ਦੇ ਨਾਲ ਆ ਸਾਨੂੰ ਕਿਸੇ ਨੇ ਪੁੱਛਿਆ ਨਹੀਂ ਆਣ ਕੇ ਕੱਲ ਦਾ ਇੱਥੇ ਨਹੀਂ ਪੁੱਛਿਆ ਸਾਨੂੰ ਆਣ ਕੇ ਕਿ ਕੀ ਕੀਤਾ ਅਸੀਂ ਖਾਦਾ ਪੀਤਾ ਜਾਂ ਕੋਈ ਕੀਤਾ ਇੱਥੇ ਜਹਾਜ਼ ਫੌਜੀਆ ਨੂੰ ਲਾ ਖੜ ਸਕਦਾ ਸਾਡੇ ਸਾਹਮਣੇ ਇੱਥੇ ਤਾਰਿਆ ਤੇ ਫੌਜੀਆ ਨੂੰ ਚੁੱਕ ਛੱਕਦਾ ਤੇ ਸਾਡੇ ਤੋਂ ਕੁਝ ਨਹੀਂ ਹੈਗਾ ਮੈਂ ਪਤਾ ਨਹੀਂ ਕਿੰਨੇ ਤਰਲੇ ਮਾਰਿਆ ਮੈਂ ਉਹ ਸੋਲਰ ਬਣਾ ਦਿਓ ਫੌਜੀ ਨੂੰ ਮੈਂ ਫੌਜ ਨੂੰ ਆ ਗਿਆ ਸਾਡੀ ਫੌਜ ਨੇ ਨਹੀਂ ਸੁਣਿਆ ਮੈਂ ਫੌਜ ਨੂੰ ਕੀ ਸਮਝਣਾ ਮੈਂ ਤਾਂ ਧਾਰਿਆਂ ਨੂੰ ਭਲਕੇ ਵੀ ਆਖਾਂਗਾ ਅਸੀਂ ਉਹਦੇ ਪਾਰਟੀ ਤੇ ਆ ਅਸੀਂ ਉਹਨੂੰ ਵੀ ਕਹਾਂਗੇ ਪੇ ਸਾਡੀ ਕਿਸੇ ਨੇ ਨਹੀਂ ਜੇ ਥੁੜੀ ਅੱਗੋ ਪਿਛੇ ਰਾਤ ਸਾਨੂੰ ਆਦੇ ਵੀ ਤੁਹਾਨੂੰ ਅਸੀਂ ਆ ਕਰਦਾਂਗੇ ਦਵਾਈਆਂ ਦੇਾਂਗੇ ਤੁਹਾਨੂੰ ਚਾਰੇ ਕੀਤੇ ਆ ਉਹ ਡੰਗਰ ਬੱਜੇ ਸਾਡੇ ਕੋਈ ਦੱਸੋ ਕੋਈ ਚਾਰਾ ਆਇਆ ਤੇ ਉਹ ਡੰਗਰ ਭੁੱਖੇ ਮਰਨ ਰਹੇ ਆ ਕੋਈ ਚਾਰਾ ਨਹੀਂ ਛੱਡ ਆਇਆ ਕੋਈ ਪੱਠਾ ਨਹੀਂ ਆਇਆ ਇਹ ਜਾਜਰਾ ਹੀ ਵੀ ਸਾਨੂੰ ਦੇ ਰੋਟੀ ਪਾਣੀ ਨਹੀਂ ਦੇ ਸਕਦੇ ਆ ਕਰਨ ਇਹ ਮੰਤਰੀ ਆ ਨੇ ਤੇ ਸਾਨੂੰ ਕੋਈ ਮੰਤਰੀਆਂ ਨੇ ਸਾਡੇ ਕੋਲ ਨਹੀਂ ਆਇਆ ਕੋਈ ਸਾਡੀ ਸੁਣੀ ਨਹੀਂchnai ਨਹੀਂ ਹੋਈ ਪਿੱਟ ਕੇ ਮਰ ਗਏ ਆ ਫੌਜ ਨੂੰ ਮਰ ਗਏ ਆ ਨਹੀਂ ਸਾਡੀ ਸੁਣੀ ਮੈਂ ਬਹਾਰ ਕੇ ਰੋਪਿਆ ਹਾਂ ਉੱਥੇ ਮੈਂ ਡਿਗ ਪਿਆ ਹਾਂ ਤੇ ਹੁਣ ਸਾਡੀ ਨਹੀਂ ਜਨਾਈ ਤਾਂ ਫਿਰ ਕੀ ਕਰ ਸਕਦੇ ਆ ਨਹੀਂ ਕੋਈ ਸੁਣਦਾ ਮੰਤਰੀ ਸਾਹਿਬ ਨੇ ਹੁਣ ਸਾਡੇ ਕੋਈ ਨਹੀਂ ਸਾਨੂੰ ਪੁੱਛੇ ਆਣ ਕੇ ਲਾਇਆ ਤੁਹਾਨੂੰ ਹੁਣ ਮੈਂ ਤੇ ਬਥੇਰਾ ਬੰਦਿਆਂ ਨੂੰ ਲਾਇਆ ਤੇ ਆਣ ਕੇ ਸਾਡੇ ਕੋਈ ਕੋਈ ਚੀਜ਼ ਬਣਾ ਦਿਓ ਕੋਈ ਕੋਈ ਮੇਰੀਆਂ ਪੇਟੀਆਂ ਵੀ ਰੁੜ ਗਈਆਂ ਸਮਾਨ ਮੇਰਾ ਲੱਖ ਦਾ 2 ਲੱਖ ਦਾ ਤੇ ਮੇਰਾ ਰੁੜ ਗਿਆ ਉਤੋਂ ਥੱਲੇ ਤੇ ਅੱਗੇ ਪਤਾ ਨਹੀਂ ਹੁਣ ਅਗਲਾ ਕੀ ਬੰਨਣਾ ਜੇ ਉਹ ਵੀ ਡਿੱਗ ਪਈ ਏ ਮੇਰੀ ਤੇ ਗਾਂ ਦਾ ਮੇਰਾ ਪਤਾ ਹੀ ਹਾਂ ਜੀ ਹਾਂ ਜੀ ਦੋ ਮੰਜਲਾ ਕੋਠੀ ਦੋ ਦੋਹਾਂ ਦੀ ਮੈਂ ਬਣਾਈ ਵਖੋ ਆਖ ਅੰਦਰ ਪਿਆ ਸਾਮਾਨ ਵੀ ਖਰਾਬ ਸਭ ਖਰਾਬ ਲੱਭਾਈ ਕਿਤੇ ਨਹੀਂ ਮੈਂ ਦਾਣੇ ਮੇਰੇ ਕੋਲ پڑੋਲੇ ਨਹੀਂ ਨਿਕਲੇ ਮੈਂ ਪੰਜ پڑੋਲੇ ਮੇਰੇ ਆਹ ਟਾਈਮ ਦੇ ਪੈਸੇ ਅੰਦਰ ਇੱਕ ਸਰੋਂ ਦਾ ਪਿਆ ਦੋ ਕੋਠੀ ਦੇ ਹਗੇ ਤੇ ਕੋਈ ਸਾਡੇ ਨੇ ਪੁੱਛਿਆ ਉਹ ਹਮ ਕੁਛ ਨਾ ਕਰਦਾ ਜਾਜ ਤੇ ਆਉਂਦਾ ਸਾਨੂੰ ਲੋਕਾਂ ਨੂੰ ਪੁੱਛਦਾ ਪਿਆ ਤੁਸੀਂ ਕਿ ਆਂਦੇ ਆ ਵੀ ਕੋਈ ਤੇ ਚਾਹੀਦਾ ਕੀ ਦੱਸੋ ਰਸਣ ਪਾਣੀ ਕੋਈ ਕਿੱਥੇ ਬੈਠੇ ਹੋ ਸਰ ਮੁੱਖ ਮੰਤਰੀ ਮਾਨ ਸਾਹਿਬ ਆਏ ਸੀ ਤਾਂ ਅਸੀਂ ਮੈਂ ਜਾਸ ਭੇਜਤਾ ਵਾ ਕੋਈ ਸਾਡੇ ਇੱਥੇ ਕੋਈ ਮੇਰੇ ਮੂੰਹ ਲੱਗੀ ਆ ਗਾਲ ਨਿਕਲਣਾ ਅਸੀਂ ਦੀ ਅੱਕ ਕੇ ਗਾਲਾਂ ਕੱਢਣੇ ਹੋ ਰਹੇ ਕੀ ਕਰਾਂਗੇ ਸਾਡੇ ਕੋਈ ਇੱਥੇ ਮੰਤਰੀ ਨਹੀਂ ਆਇਆ ਅਸੀਂ ਇੱਥੇ ਰਹੇ ਆ ਇੱਥੇ ਲੇਟ ਦੇ ਰਹੇ ਆ ਧੁੱਪੇ ਵਿੱਚ ਬੈਠੇ ਰਹੇ ਆ ਸਾਨੂੰ ਕਿਸੇ ਨੇ ਪੁੱਛੇ ਨਹੀਂ ਆਣ ਕੇ ਮੈਂ ਤਾਂ ਮੂੰਹ ਤੇ ਵੀ ਕਾਂਗਾ ਉਹ ਕਿਹੜੇ ਪੁਲ ਬਣਾਉਂਦਾ ਰਿਆ ਉਹ ਤੁਸਿਆਂ ਦੀ ਮਿੱਟੀ ਪਾਉਂਦਾ ਉਹ ਕੰਮ ਕਰਦਾ ਉੱਥੇ ਲੱਖਾਂ ਰੁਪਈਆ ਨਾਲ ਲਾਤਾ ਉਹ ਕਾਹਦਾ ਲਾਤਾ ਨੇ ਆਂਦਾ ਹੀ ਮੈਂ ਕਰੋੜ ਉਹ ਤੂੰ ਉਹ ਆਂਦਾ ਵੀ ਮੈਂ ਕਰੋੜ ਰੁਪਈਆ ਲਾਤਾ ਉਹ ਕਾਹਦਾ ਲਾਤਾ ਤੇ ਉਹ ਨਾਲ ਲੌਂਦਾ ਸਾਡੀਆਂ ਤੁਸੀਂ ਤਾਂ ਮਿੱਟੀ ਪੋਂਦਾ ਸਾਨੂੰ ਆਸ ਹੁੰਦੀ ਵੀ ਸਾਡੇ ਹਾਲ ਤੱਕ ਪਾਣੀ ਡੱਕ ਦੇ ਪਿੰਡਾਂ ਲੋਕਾਂ ਨੇ ਅਸੀਂ ਬੜੀ ਆਪਣਾ ਬਾਹਰ ਲਾਤੀ ਆ ਵੀ ਕਮੇਟੀ ਬਣ ਕੇ ਅਸੀਂ ਸਲਾਹ ਕਰਕੇ ਕੋਈ 10 ਬੰਦੇ ਉਧਰ ਪਾਏ 10 ਉਧਰ ਪਾਏ ਰਾਤ ਟਰਾਲੀਆਂ ਨਾਲ ਲਈਆਂ ਨਾਲ ਬੋਰੀਆਂ ਲਈਆਂ ਮਿਹਨਤ ਕੀਤੀ ਨਹੀਂ ਸਾਡੀ ਮਿਹਨਤ ਦਾ ਮੁੱਲ ਮੁੜਿਆ ਪਾਣੀ ਦੇ ਉਤੋਂ ਦੀ ਨਾ ਗਏ ਅੱਤ ਥੱਕੇ ਨਾ ਕਨੇ ਕਹੀtio ਕਿ ਤੁਹਾਡਾ ਜਿਹੜਾ ਪਿੰਡ ਦਾ ਸੰਪਰਕ ਟੁੱਟੇ ਨੂੰ ਸਾਰੇ ਇਹ ਆਪਣਾ ਪਰਸੋਂ ਦਾ ਹੀ ਥੇ ਹਦਾ ਜੀ ਨਹੀਂ ਕਿ ਤੁਹਾਡੇ ਨਹੀਂ ਹਜੇ ਸਾਨੂੰ ਹਜੇ ਉਹ ਸਾਨੂੰ ਅਜ 10 ਦਿਨ ਦੀ ਮਿਆਦ ਇਹ ਕੋਈ 10 ਦਿਨ ਤੁਹਾਨੂੰ ਮਿਆਦ ਨਹੀਂ ਸਾਡੇ ਪਿੰਡ ਤੇ ਕੋਈ ਹੈਗਾ ਆ ਕਿਹੜੇ ਹਸਾਬ ਨਾਲ ਪਾਣੀ ਵਗਣਿਆ ਨਾਲੀ ਪੈ ਗਈ ਇਹ ਸਾਡੇ ਕਹਿ ਨਹੀਂ ਸਾਡੇ ਸਾਡਾ ਸਣ ਪਾਣੀ ਵੀ ਨਹੀਂ ਕੋਈ ਹੁਣ ਉਹ ਚੀਜ਼ ਨਹੀਂ ਕੋਈ ਨਾ ਕੋਈ ਚਾਰਾ ਨਹੀਂ ਇੱਥੇ ਸਾਡੇ ਕੋਲ ਉਹ ਬੱਜੇ ਜੇ ਵੇਖੋ ਸਾਡੇ ਡੰਗੜ ਅਡੰਗਣ ਡੇ ਆ ਆ ਕੀ ਕਰ ਸਕਦਾ ਇਥੇ ਜਹਾਜ਼ ਫੌਜ ਦਾ ਆ ਸਕਦਾ ਆਪਣੇ ਜਵਾਨ ਚੁੱਕ ਸਕਦੇ ਆ ਤਾਂ ਸਾਨੂੰ ਨਹੀਂ ਚੁੱਕ ਸਕਦੇ ਹੋ ਫੌਜ ਨੂੰ ਮਦਦਾਈ ਦਿੱਤੀ ਮੈਂ ਉਹ ਤੁਹਾਡਾ ਥੋੜਾ ਬੋਦਾ ਫਸਮਾਨ ਹੀ ਕਰਵਾ ਕਢਾ ਦਿਓ ਜਾਂ ਬਣਾ ਹੀ ਦਿਓ ਨਾ ਉਹ ਸੋਲੇ ਰੋਡ ਚੱਲਿਆ ਹੀ ਉਹ ਅੜ ਗਿਆ ਤੇ ਆਪਣੇ ਆਪ ਵੜ ਗਿਆ ਨਹੀਂ ਤਾਂ ਉਹ ਨਹੀਂ ਮੇਰੇ ਅੱਖੇ ਲਗੇ ਪਿੰਡ ਚ ਕਿੰਨੇ ਕੁ ਲੋਕ ਪਿੰਡ ਦਾ ਸਾਰਾ ਸਾਡੇ ਜੀ ਪਿੰਡ ਆ ਜੀ ਸਾਰੇ ਪਿੰਡ ਸਾਰੇ ਪਿੰਡ ਚ ਨਿਕਲੇ ਨਹੀਂ ਗਿਆ ਜੀ ਤੇ ਇਹ ਸ਼ਤਾਂ ਤੇ ਨੇ ਸਭ ਸ਼ਤਾਂ ਦੇ ਬੈਠੇ ਆ ਜੀ ਸਭ ਪਿੰਡ ਦੇ ਵਿੱਚ ਆ ਕੋਈ ਚਾਰ ਕੁ ਦਹਾਂ ਦੇ ਵਿੱਚ ਜਵੀਆਂ ਘਰਾਂ 'ਚ ਕੁਝ ਚਾਰ ਜੀ ਆ ਗਏ ਨਹੀਂ ਤਾਂ ਬਾਕੀ ਸਾਰੇ ਪਿੰਡ ਸਾਡੇ ਨਿਗੇ ਨਿਗੇ ਬੱਚੇ ਅਗਰ ਰਾਤੀ ਅਸੀਂ ਯੋਰ ਲਾ ਰਹੇ ਇੱਕ ਪਬਜੀ ਸਾਹਿਬ ਨੂੰ ਜਵਾਨਾਂ ਨੂੰ ਵੀ ਸਾਡਾ ਦੁੱਧ ਹੀ ਪਿੰਡ ਕਲਾ ਦਿਓ ਤੇ ਚਲੋ ਹੋਰ ਵੀ ਬੱਚੇ ਆ ਨਿਗ ਨਿਗੇ ਤੇ ਸਾਡੇ ਦੁੱਧ ਹੀ ਬੱਚੇ ਪੀ ਲੈਣਗੇ ਨਹੀਂ ਉਹ ਮੰਨੇ ਸਾਡੇ ਅੱਖ ਨਹੀਂ ਲੱਗੇ ਹਾਰ ਕੇ ਫਿਰ ਇੱਥੇ ਅਸੀਂ ਕੱਚਾ ਦੁੱਧ ਕਿਹੜਾ ਹੁਣ ਬੰਦਿਆਂ ਨੇ ਆਪੋ ਜੀ ਕਰਕੇ ਤਾਂ ਪੀ ਗਏ ਤੇ ਚਲੋ ਮਕਾਉਣਾ ਇਹ ਤੇ ਸਾਡੇ ਮਸੇ ਆ ਉਹਨਾਂ ਦੀ ਕੋਈ ਰਾਸ਼ਨ ਪਾਣੀ ਆਇਆ ਕੋਈ ਰਾਸ਼ਨ ਪਾਣੀ ਨਹੀਂ ਸਾਡਾ ਕੋਈ ਉਦਾਂ ਹੀ ਆ ਜੀ ਤਤਾਂ ਦੇ ਉਦਾਂ ਹੀ ਆ ਕੋਈ ਰਾਸ਼ਨ ਪਾਣੀ ਨਿਕਲ ਆਇਆ ਉਹ ਮੰਤਰੀ ਸਾਹਿਬ ਕੋਈ ਹੋਰ ਨਹੀਂ ਕੁਝ ਕਰਦਾ ਤੇ ਆਪਣੇ ਜਨਤ ਨੂੰ ਜਹਾਜਾਂ ਦੇ ਘੜਾ ਦਿੰਦਾ ਜਹਾਜ ਦੇ ਘਲਾ ਸਕਦਾ ਵੀ ਇਹਨਾਂ ਪਿੰਡ ਪਿੰਡ 'ਚ ਆ ਕੰਮ ਦਿਓ ਤੇ ਸਾਡੇ 'ਤੇ ਕਿਸੇ ਨੇ ਪੁੱਛੇ ਨਹੀਂ ਆਣ ਕੇ ਵੀ ਕਿਸੇ ਨੇ ਕਿ ਦੇਣਾ ਦੇਣ ਨਹੀਂ ਦੇਣਾ ਕੀ ਅਪੀਲ ਕਰਦੇ ਆਂ ਆਏ ਅਪੀਲ ਕਰਨੇ ਵੀ ਸਾਡੇ ਸਾਡੇ ਬੱਚੇ ਆ ਨਿਕਨੇਗੇ ਉਹਨਾਂ ਦਾ ਰਸਣ ਪਾਣੀ ਸਾਨੂੰ ਦਿੱਤਾ ਜਾਵੇ ਸਾਡੇ ਜਾਨੀ ਕਿ ਫਸੇ ਨਹੀਂ ਉਹਨਾਂ ਲਈ ਤੁਸੀਂ ਕਹਿੰਦੇ ਫਸੇ ਦਿੱਤੇ ਆ ਉਹਨਾਂ ਦੇ ਪਿੰਡਾਂ ਚ ਤੇ ਸਾਨੂੰ ਰਸਣ ਪਾਣੀ ਦਿੱਤਾ ਜਾਵੇ ਹੁਣ ਕੋਈ ਸਾਨੂੰ ਰਸਣ ਪਾਣੀ ਨਹੀਂ ਕੋਈ ਸਾਨੂੰ ਦੁੱਧ ਨਹੀਂ ਕੋਈ ਗੱਲ ਨਹੀਂ ਸਾਡੇ ਅਸੀਂ ਕਿੱਥੋਂ ਲਿਆ ਸਕਦੇ ਬੱਚੇ ਨਿਕਨੇਗੇ ਅਸੀਂ ਇਧਰ ਕੋਈ ਸਿਆਣਾ ਬੰਦਾ ਤੇ ਕੱਢ ਜਾਏਗਾ ਤੇ ਨਿਆਣੇ ਬੰਦੇ ਕਿੱਥੋਂ ਕੱਢਣਗੇ ਉਹ ਔਖੇ ਹੋ ਗਿਆ ਕੰਮ ਜਿਹੜੇ ਲੋਕ ਨੇ ਖੇਤਾਂ 'ਚ ਬੈਠੇ ਉਹ ਖੇਤਾਂ 'ਚ ਬੱਚੇ ਬੈਠੇ ਆ ਪਾਣੀ ਵੀ ਨਹੀਂ ਮਿਲਣਿਆ ਪੂਰਾ ਪਾਣੀ ਨਲਕੇ ਸਾਡੇ ਡੁੱਬੇ ਆ ਸਭ ਕੁ ਹੋਇਆ ਪਾਣੀ ਹੈ ਕਿਥੋਂ ਪੀ ਸਕਨੇ ਉਹਨਾਂ ਤੱਕ ਪਾਣੀ ਵੀ ਨਹੀਂ ਆ ਰਹੀ ਪਾਣੀ ਕੋਈ ਚੀਜ਼ ਕੋਈ ਚੀਜ਼ ਗਈ ਨਹੀਂ ਅੱਗੋਂ ਪਿੱਛੇ ਆਂਦੇ ਆ ਜੀ ਅਸੀਂ ਤੁਹਾਡਾ ਚਾਰਾ ਰੱਖਿਆ ਤੁਹਾਡੇ ਡਾਕਟਰ ਰੱਖੇ ਆ ਤੁਹਾਡੀਆਂ ਦਵਾਈਆਂ ਦਿਆਂਗੇ ਤੁਹਾਨੂੰ ਅਸੀਂ ਆਹ ਕਰਾਂਗੇ ਕੋਈ ਭੁੱਖ ਨਹੀਂ ਹੁਣ ਸਾਡੀਆਂ ਦਵਾਈਆਂ ਤੇ ਕੋ ਕੋ ਚਾਰੇ ਕਿੱਥੇ ਆ ਹੁਣ ਸਾਡੇ ਕਿੱਥੇ ਕਿਤੇ ਅਸੀਂ ਫਸ ਗਏ ਆ ਤੇ ਹੁਣ ਸਾਨੂੰ ਕੋਈ ਨਹੀਂ ਪੁੱਛਿਆ ਗਏ ਨੇ ਤੁਸੀਂ ਗੁਰਪ੍ਰੀਤ ਸਿੰਘ ਨਾਂ ਆ ਜੀ ਜਿਹੜਾ ਪਿੰਡ ਖੋਨੇਵਾਲ ਪਿੰਡ ਆ ਜੀ ਤੁਸੀਂ ਖੋਨੇਵਾਲੇ ਤੋਂ ਤੇ ਜਿਹੜੇ ਲੋਕ ਫਸੇ ਨਹੀਂ ਉਹਨਾਂ ਲਈ ਕੋਈ ਸਹਾਇਤਾ ਹੀ ਕੋਈ ਸਹਾਇਤਾ ਨਹੀਂ ਆਈ ਜੀ ਪਾਣੀ ਟੈਂਕੀਆਂ ਚ ਮੁੱਕ ਗਿਆ ਵਾ ਕੋਈ ਰਾਸ਼ਨ ਹੈ ਨਹੀਂਗਾ ਤੇ ਬੱਚਿਆਂ ਵਾਸਤੇ ਦੁੱਧ ਜਿਹੜਾ ਵਾ ਉਹ ਵੀ ਹੈ ਨਹੀਂ ਜੇ ਤੇ ਅਸੀਂ ਪ੍ਰਸ਼ਾਸਨ ਕਾ ਲਈ ਅਪੀਲ ਕਰਦੇ ਆ ਜਿਆ ਜਾਊਗਾ ਜੇ ਸਾਰੇ ਨਹੀਂ ਸਰ ਬੇੜੀਆਂ ਕਿਸ਼ਤੀਆਂ ਲੰਗੀਆਂ ਨੇ ਅੱਗੇ ਦੋ ਕੋਈ ਇੱਕ ਦੋ ਬੰਦੇ ਠੀਕ ਨਹੀਂ ਸੀ ਉਹਨਾਂ ਨੂੰ ਵਾਪਸ ਖੜਿਆ ਵਾ ਜਿਹੜੇ ਠੀਕ ਨਹੀਂ ਸੀ ਕਿਸ਼ਤੀਆਂ ਆਉਂਦੀ ਹੈ ਜਾਂਦੀ ਹੈ ਰਾਸ਼ਨ ਪਾਣੀ ਨਹੀਂ ਰਾਸ਼ਨ ਪਾਣੀ ਨਹੀਂ ਆਇਆ ਤੇ ਕਹਾਂ ਰੂਪ ਪ੍ਰਸ਼ਾਸਨਕਾਰੀ ਜੀ ਇਹੋ ਹੀ ਬੇਨਤੀ ਆ ਜੀ ਇੱਥੇ ਰਾਸ਼ਨ ਪਾਣੀ ਪਹਚਾਇਆ ਜਾਵੇ ਤੇ ਕਿਤੋਂ ਕੋਈ ਛੋਟੀ ਮੋਟੀ ਸਾਨੂੰ ਬੇੜੀ ਕਿਸ਼ਤੀ ਦਿੱਤੀ ਜਾਵੇ ਜਿਹੜੀ ਇੱਥੋਂ ਅਸੀਂ ਜਿਹੜੇ ਇੱਥੇ ਫਸੇ ਆ ਇੱਥੋਂ ਆ ਨੂੰ ਪਿੰਡ ਤੱਕ ਜਾਈਏ ਤੇ ਵਾਪਸ ਆਈਏ ਜਾਂ ਸਾਡੇ ਮਾਲ ਡੰਗਰ ਇੱਥੇ ਆ ਨਾ ਸਾਡੇ ਮਾਲ ਡੰਗਰਾਂ ਵਾਸਤੇ ਤੂੜੀ ਆ ਜੀ ਨਾ ਕੋਈ ਗੱਲ ਨਾ ਬਾਅਦ ਭੁੱਖੇ ਡੰਗਰ ਮਰਨ ਡੇ ਨੇ ਤੇ ਇੱਥੇ ਇੱਕ ਛੱਡ ਹੀ ਕਾ ਦੱਸਦੇ ਉਹ ਉਹ ਸਰਦਾਰ ਜੀ ਸਾਰਾ ਸਾਰਾ ਵੇਖੋ ਟਹਿ ਢੇਰੀ ਹੋ ਗਿਆ ਜੀ ਦੇ ਨਾਂ ਦੇ ਨਿਸ਼ਾਨੀਆਂ ਨਹੀਂ ਆ ਅਜੇ 15 20 ਦਿਨ ਤੋਂ ਉਹਨੇ ਮੁੰਡੇ ਨੇ 20 ਲੱਖ ਰੁਪਈਆ ਛ ਤੇ ਨਾਲ ਗਾਈਆਂ ਵੀ ਵਿਚਾਰੇ ਦੀਆਂ ਰੋੜ ਗਈਆਂ ਇੱਕ ਅੱਗੇ ਜਾ ਕੇ ਮਾਸ਼ੀ ਵਾਲੇ ਲਾਗੇ ਛੱਡਿਆ ਉਥੋਂ ਟੁੱਟ ਗਈ ਆ ਉਥੋਂ ਵੀ ਸਾਰੀਆਂ ਗਾਈਆਂ ਉਹਦੀਆਂ ਵਿਚਾਰੀਆਂ ਮਰ ਗਈਆਂ ਅਮਨ ਮੁੰਡਾ ਵਾ ਤੇ ਉਥੋਂ ਨੁਕਸਾਨ ਬਹੁਤ ਜ਼ਿਆਦਾ ਹੋਇਆ ਜੀ ਜਿਤੋਂ ਵੱਧ ਹੋਇਆ ਪਰ ਕਿਸੇ ਪ੍ਰਸ਼ਾਸਨ ਨੇ ਸਹਾਰ ਨਹੀਂ ਦੀ ਲਈ ਹਾਂਜੀ ਮੇਰਾ ਨਾਮ ਜੋਗਰਾ ਸਿੰਘ ਹੈ ਜੀ ਸਨ ਆਫ ਰਦਰ ਸਿੰਘ ਪਿੰਡ ਖੋਨਿਹਲ ਪਿੰਡ تباہੀ ਹੋਈ ਹੈ ਵੇਖੋ ਇਹ ਤੋਬਾਈ ਤੇ ਸਾਰੀ ਖੋਨਿਹਲ ਤੋਬਾਈ ਹੋ ਗਿਆ ਜੋ ਮੇਰਾ ਛੱਡ ਹੀ ਉਥੇ ਅਰੇ ਮਲ ਨਵਾਂ ਹੀ ਪਾਇਆ ਸੀ ਵੀਰੇ ਡੰਗਰ ਲੈ ਆਂਦ ਨੂੰ ਹੋਏ ਇੱਥੇ ਤੇ ਉਹ ਛੱਡਦਾ ਤੇ ਨਾਂ ਨਿਸ਼ਾਨੀ ਨਹੀਂ ਰਿਹਾ ਨਹੀਂ ਸਾਰੇ ਹੀ ਆ ਭਿੱਤੇ ਮਸ਼ੀਨ ਦੁੱਧ ਵਾਲੀ ਉਹਦੇ ਬਾਗਟਾਂ ਦੋ ਜਿੰਨਾ ਡੇਗਾ ਜੋ ਦਵਾਈ ਰੇੜਾ ਜੋ ਇੱਕ ਦੋ ਗਾਈਆਂ ਰੁੜਗੀਆਂ ਜੀ ਪਸ਼ੂ ਕਿਨੇ ਗਏ ਪਸ਼ੂ ਦੋ ਗਏ ਵਿਚਾਰੀ ਹੋਇਆ ਪਸ਼ੂਆਂ ਦਾ ਬਾ बाकी ਉਹ ਨਾਲ ਡੇਰੇ ਵਾਲੇ ਆ ਗਏ ਉੱਥੋਂ ਕੱਢ ਕੇ ਬਾਕੀ ਲੈਤੀਆਂ ਇੱਥੇ ਮੰਦਰ ਨਾਲ ਕੋਈ ਖਾਣਾ ਨਾ ਕੋਈ ਨਹੀਂ ਕੋਈ ਛੋਟੀ ਵੀ ਨਹੀਂ ਬਜੀ ਨਹੀਂ ਉਹ ਸਾਰੇ ਡਿੱਗ ਗਏ ਜੀ ਸਪੈਸ ਦੇ ਵਜੇ ਜਾ ਕੇ ਤੇ ਉਹ ਸਾਰੇ ਉੱਥੋਂ ਸਾਹਮਣੇ ਉੱਥੋਂ ਪਾੜ ਪੈ ਗਿਆ ਉਹ ਸਾਹਮਣੇ ਪਾਣੀ ਚੱਲਣਾ हां ट्रांस्फर ਮੇ ਗਿਆ ਰੇੜਾ ਗਿਆ ਸਾਰ ਕੋਈ ਗਿਆ ਇਥੋਂ ਤੇ ਕਿੰਨਾ ਕ ਨੁਕਸਾਨ ਹੋਇਆ ਕਿੰਨੇ ਨੁਕਸਾਨ ਹੋ 25 ਲੱਖ ਦੇ ਲੱਗ ਜਾਗੇ ਹੋ ਹੀ ਗਿਆ ਹੁਣ ਕੀ ਕਰ ਸਕਦਾ ਸਾਡੇ ਨਵੇਂ ਪਿੰਡ ਦੇ ਸਾਰਾ ਸਮਾਨ ਪ੍ਰੋਪਰ ਪੂਰਾ ਗੰਦੇ ਆਚਾਰ ਹੀ ਉਥੇ 50 ਕਿੱਲਿਆਂ ਦਾ ਉਹ ਵੀ ਗਿਆ ਊੜੀ ਹੀ ਉਥੇ 30 ਟਰਾਲੀਆਂ ਉਹ ਵੀ ਡੁੱਲ ਗਏ ਉਸ ਵਲੇ ਕ ਕਮਰਾ ਡੇਗ ਗਿਆ ਸਾਰਾ ਕੋਈ ਡੇਗ ਗਿਆ ਇਥੋਂ ਟ੍ਰਾਂਸਫਰਮੇ ਸਭ ਕੁਝ ਡੁੱਲ ਗਿਆ ਕੋਈ ਮਦਦ ਲਈ ਆਇਆ ਕੋਈ ਮਦਦ ਲਈ ਨਹੀਂ ਆਇਆ ਸਾਡੇ ਨਿਆਣੇ ਉਥੇ ਪਿੰਡ ਦੁੱਧਾ ਸਾਡੇ ਕੋਲ ਇਥੇ ਵਾਕਾਫੀ ਆ ਅਸੀਂ ਇਥੋਂ ਕਹਿਣ ਆਂ ਵੀ ਸਾਡੇ ਨਿਆਣੇ ਨੂੰ ਦੁੱਧ ਪਹਵਾ ਦਿਓ ਕਰ ਪਿੰਡ ਦੁੱਧ ਹੈ ਨਹੀਂ ਆਹ ਕੋ ਲੇਡੀ ਇਹ ਕਰਨ ਬੱਚੇ ਨੂੰ ਬੁਖਾਰ ਆ ਉਹਨਾਂ ਦੇ ਨੂੰ ਹਾਰ ਕੇ ਕੋ ਲੈਣ ਆਇਆ ਤੇ ਉਥੇ ਦੁੱਧ ਕਰੋ ਸਾਰੇ ਜਾਣ ਦੇ ਤੰਗੀ ਕੀ ਕਰੇਗਾ ਬੰਦਾ ਪਾਣੀ ਤਾਂ ਵੀ ਨਹੀਂ ਜਾ ਕੋਈ ਸ਼ਿਵ ਨਹੀਂ ਸਾਡੇ ਉਥੇ ਇੱਕ ਬੇੜਾ ਦੇਣ ਨੂੰ ਤਾਂ ਅਸੀਂ ਪਿੰਡ ਤੱਕ ਦੁੱਧ ਤੇ ਸਪਲਾਈ ਚੀਜ਼ ਤੇ ਸਪਲਾਈ ਕਰਦੇ ਉਹ ਦਿਨਾਂ ਤੋਂ ਜਿਹੜਾ ਪਿੰਡ ਸਾਰਾ ਕੂਠਿਆ ਦੇ ਧੁੱਖਾ ਪਿਆ ਸਾ ਉਥੇ ਧੁੱਖਾ ਦਾ ਦੁੱਧ ਦੀ ਜ਼ਿਆਦਾ ਤੰਗੀ ਆਉਂਦੀ ਬਾਕੀ ਕੋਈ ਚੀਜ਼ ਨਹੀਂ ਆਉਂਦੀ ਦੁੱਧ ਉਥੇ ਐਂ ਡੰਗ ਸਾਰੇ ਲੋਕਾਂ ਬਾਹਰ ਲਾਇਆ ਤੇ ਕੋਈ ਪ੍ਰਸ਼ਾਸਨ ਕੋਈ ਸਾਡੇ ਕੋ ਲੈ ਕੇ ਨਹੀਂ ਆਇਆ ਸਮਾਨ ਲੈ ਕੇ ਆ ਪਿਆ ਅੱਜ ਤੋਂ ਚੰਗੇ ਤੋਂ ਲੰਗਰ ਲੈ ਕੇ ਆਏ ਨੇ ਬੰਦੇ ਤੇ ਡੰਗਰਾਂ ਨੂੰ ਕੋਈ ਖਾਣ ਨੂੰ ਨਾ ਖਾਣ ਨੂੰ ਪੀਣ ਨੂੰ ਭੁੱਖੇ ਭਜਿਣੇ ਕੋਈ ਬਾਤ ਨਹੀਂ ਤੇ ਮਸੂਏ ਮਹਾਰਾਜ ਆਹਾਨੂੰ ਦਿੱਤੇ ਜੋ ਸਾਡੀਆਂ ਕੋਠੀ ਤੱਕ ਨਹੀਂ ਜਾਂਦੇ ਆਹ ਨਾਲ ਛੋਨਾ ਅੰਦਰ ਆ ਪਾਹੇ ਅੰਦਰ ਆ ਰਫਲਾ ਦੀ ਅੰਦਰ ਆ ਕੋਠੀ ਹੱਡੀ ਢੈਂ ਲਈ ਆ ਭਾਈ ਕੀ ਕਰੀਏ ਸਾਡੇ ਲੋਕਾਂ ਨਾਲ ਕੋਈ ਸਾਡੀ ਬਾਤ ਨਹੀਂ ਪੁੱਛੀ ਮਸੂਏ ਦੇ ਚਾਰ ਸਵੇਰੇ ਪਾਣੀਆਂ ਦੇ ਭਜਾਈ ਫਿਰਦੇ ਹੂਰੇ ਰੰਦੇ ਸਾਡੀ ਨਹੀਂ ਚਾਹ ਪੁੱਛਦੇ ਆ ਦੁੱਧ ਸਾਡਾ ਨਹੀਂ ਕੋਈ ਜਿਹੜਾ ਪਿੰਡ ਪਰ ਪਾਉਂਦੇ ਆ